ਜਦੋਂ ਲੋਕ ਘਰੋਂ ਗੱਡੀ ਦੀ ਸੈਲਫ ਮਾਰਦੇ ਹੈਗੇ ਤੇ ਸਭ ਤੋਂ ਪਹਿਲੀ ਗੱਲ ਉਹਨਾਂ ਦੇ ਦਿਮਾਗ ਦੇ ਵਿੱਚ ਜੋ ਆਉਂਦੀ ਹੈਗੀ ਆ, ਉਹ ਇਹੀ ਆਉਂਦੀ ਆ ਕਿ ਪੈਟਰੋਲ ਪੰਪ ਤੇ ਜਾਣਾ ਤੇ ਤੇਲ ਪਵਾਉਣਾ ਹੈਗਾ। ਪਰ ਦੂਜੀ ਗੱਲ ਜਿਹੜੀ ਉਹਨਾਂ ਦੇ ਦਿਮਾਗ ਦੇ ਵਿੱਚ ਆਉਂਦੀ ਹੈਗੀ ਆ ਸੈਲਫ ਮਾਰਨ ਲੱਗਿਆ ਕਿ ਰਸਤੇ ਦੇ ਵਿੱਚ ਕੋਈ ਟੋਲ ਨਾ ਆ ਜਾਏ, ਕਿਉਂਕਿ ਤੇਲ ਵਾਲੇ ਪੈਸੇ ਤਾਂ ਉਹਨਾਂ ਨੂੰ ਜਾਇਜ਼ ਲੱਗਦੇ ਹੈਗੇ ਆ, ਪਰ ਜੋ ਟੋਲ ਵਾਲੇ ਪੈਸੇ ਹੈਗੇ ਆ ਉਹ ਹਮੇਸ਼ਾ ਹਰੇਕ ਬੰਦੇ ਨੂੰ ਆ ਜਿਹੜੇ ਉਹ ਨਜਾਇਜ਼ ਲੱਗਦੇ ਹੈਗੇ ਆ। ਲੋਕਾਂ ਨੂੰ ਇਹ ਲੱਗਦਾ ਹੈਗਾ ਕਿ ਸਾਡੇ ਤੋਂ ਸੜਕਾਂ ਦੇ ਉੱਤੇ ਤੁਰਨ ਦੇ ਵੀ ਆ ਜਿਹੜੇ ਉਹ ਪੈਸੇ ਲਏ ਜਾ ਰਹੇ ਹੈਗੇ ਆ। ਭਾਵੇਂ ਸਰਕਾਰਾਂ ਇਹ ਦਾਅਵੇ ਕਰਦੀਆਂ ਕਿ ਅਸੀਂ ਤੁਹਾਡੇ ਵਾਸਤੇ ਵੱਡੇ ਵੱਡੇ ਰੋਡ ਬਣਾ ਦਿੱਤੇ ਆ, ਪਰ ਅਸਲ ਸੱਚਾਈ ਇਹ ਹੈਗੀ ਆ ਕਿ ਉਹ ਰੋਡ ਆ ਜਿਹੜੇ ਪ੍ਰਾਈਵੇਟ ਕੰਪਨੀਆਂ ਨੇ ਬਣਾਏ ਆ ਤੇ ਪ੍ਰਾਈਵੇਟ ਕੰਪਨੀਆਂ ਜਿਹੜੀਆਂ ਉਹ ਲੋਕਾਂ ਦੀ ਜੇਬ ਦੇ ਉੱਤੇ ਆ ਜਿਹੜੀ ਡਾਕੇ ਮਾਰ ਰਹੀਆਂ ਹੈਗੀਆਂ, ਲੋਕਾਂ ਦੀ ਜੇਬ ਦੀ ਜਿਹੜੀ ਲੁੱਟ ਖਸੁੱਟ ਕਰ ਰਹੀਆਂ ਹੈਗੀਆਂ। ਇਸ ਦੇ ਉੱਤੇ ਬਹੁਤ ਸਾਰੇ ਲੋਕਾਂ ਨੇ ਆ ਜਿਹੜੇ ਪ੍ਰਤੀਕਰਮ ਜ਼ਾਹਰ ਕੀਤੇ ਕਿ ਟੋਲ ਨਹੀਂ ਹੋਣੇ ਚਾਹੀਦੇ, ਕਿ ਤਰ੍ਹਾਂ ਤਰ੍ਹਾਂ ਦੇ ਵਿਚਾਰ ਹੈਗੇ ਆ, ਕਿਉਂਕਿ ਲੋਕਾਂ ਦਾ ਇਹ ਵੀ ਕਹਿਣਾ ਹੈਗਾ ਕਿ ਜਦੋਂ ਗੱਡੀ ਲਈ ਜਾਂਦੀ ਹੈ, ਵਹੀਕਲ ਲਿਆ ਜਾਂਦਾ ਹੈਗਾ, ਉਸ ਦੇ ਨਾਲ ਅਸੀਂ ਟੈਕਸ ਦਿੰਦੇ ਹੈਗੇ ਆ, ਜਦੋਂ ਟੈਕਸ ਕਟਾ ਦਿੱਤਾ ਫਿਰ ਟੋਲ ਦੀ ਕੀ ਜ਼ਰੂਰਤ ਹੈਗੀ। ਇਹ ਆਪਣੀਆਂ ਵੱਖਰੀਆਂ ਵੱਖਰੀਆਂ ਦਲੀਲਾਂ ਹੈਗੀਆਂ, ਪਰ ਗੱਲ ਇਹ ਹੈਗੀ ਆ ਕਿ ਮਾਨ ਸਰਕਾਰ ਨੇ ਸੱਤਾ ਦੇ ਵਿੱਚ ਆਉਣ ਤੋਂ ਬਾਅਦ ਆ ਜਿਹੜੇ ਕੁਛ ਕੁ ਨਜਾਇਜ਼ ਟੋਲ ਆ ਜਿਹੜੇ ਉਹ ਬੰਦ ਕਰਵਾ ਦਿੱਤੇ ਸੀਗੇ ਤੇ ਭਗਵੰਤ ਮਾਨ ਜੀ ਨੇ ਇਹ ਵੀ ਗੱਲ ਆਖੀ ਸੀਗੀ ਕਿ ਇਸ ਦੇ ਨਾਲ ਰੋਜ਼ਾਨਾ ਲੋਕਾਂ ਦੀ ਜੇਬ ਦੇ ਉੱਤੇ ਉਣੱਤਰ ਲੱਖ ਦਾ ਜਿਹੜਾ ਉਹ ਨਜਾਇਜ਼ ਬੋਝ ਬੋਝ ਪੈ ਰਿਹਾ ਸੀਗਾ, ਇਸ ਕਰਕੇ ਪੰਜਾਬੀਆਂ ਦੀ ਜੇਬ ਤੋਂ ਆ ਜਿਹੜਾ ਇਹ ਬੋਝ ਅਸੀਂ ਘਟਾ ਦਿੱਤਾ। ਪਰ ਅੱਜ ਇੱਕ ਪੰਜਾਬੀ ਟ੍ਰਿਬਿਊਨ ਦੇ ਵਿੱਚ ਰਿਪੋਰਟ ਪ੍ਰਕਾਸ਼ਿਤ ਹੋਈ ਆ, ਚਰਨਜੀਤ ਭੁੱਲਰ ਦੁਆਰਾ ਜਿਹੜੀ ਇਹ ਰਿਪੋਰਟ ਪ੍ਰਕਾਸ਼ਿਤ ਕੀਤੀ ਗਈ ਹੈਗੀ ਆ ਤੇ ਇਸ ਰਿਪੋਰਟ ਦੇ ਵਿੱਚ ਜੋ ਮਾਨ ਸਾਹਿਬ ਨੇ ਐਲਾਨ ਕੀਤਾ ਹੈਗਾ ਕਿ ਅਸੀਂ ਇੰਨੀ ਲੋਕਾਂ ਦੀ ਜੇਬ ਆ ਜਿਹੜੀ ਜੋ ਉਹਨਾਂ ਦੇ ਉੱਤੇ ਜੇਬ ਦੇ ਉੱਤੇ ਭਾਰ ਪੈਂਦਾ ਸੀਗਾ ਉਸ ਤੋਂ ਰਾਹਤ ਦਵਾਈ ਹੈਗੀ ਆ, ਉਸ ਇਹ ਰਿਪੋਰਟ ਆ ਜਿਹੜੀ ਮਾਨ ਸਾਹਿਬ ਦੇ ਇਸ ਬਿਆਨ ਦੀ ਜਿਹੜੀ ਫੂਕ ਕੱਢਦੀ ਹੋਈ ਨਜ਼ਰ ਆਉਂਦੀ ਹੈਗੀ ਤੇ ਪੰਜ ਸਾਲਾਂ ਦਾ ਡਾਟਾ ਜਿਹੜਾ ਇਸ ਰਿਪੋਰਟ ਦੇ ਵਿੱਚ ਆ ਜਿਹੜਾ ਉਹ ਪ੍ਰਕਾਸ਼ਿਤ ਕੀਤਾ ਹੋਇਆ। ਤੇ ਤੁਹਾਨੂੰ ਦੱਸ ਦਈਏ ਕਿ ਪੰਜਾਬ ਦੇ ਵਿੱਚ ਆ ਜਿਹੜੇ ਉਹ ਸੈਂਤੀ ਟੋਲ ਪਲਾਜ਼ੇ ਆ ਜਿਹੜੇ ਉਹ ਕੌਮੀ ਮਾਰਗਾਂ ਦੇ ਉੱਤੇ ਲੱਗੇ ਹੋਏ ਆ ਤੇ ਪੰਜਾਬੀਆਂ ਦੀ ਜੇਬ ਦੇ ਉੱਤੇ ਪਿਛਲੇ ਪੰਜ ਸਾਲਾਂ ਦੇ ਦੌਰਾਨ ਆ ਜਿਹੜਾ ਉਨਤਾਲੀ ਸੌ ਛਿਆਲੀ ਪੁਆਇੰਟ ਛਿਆਹਠ ਕਰੋੜ ਰੁਪਈਆ ਜਿਹੜਾ ਉਹ ਪੰਜਾਬੀਆਂ ਦੀ ਜੇਬ ਦੇ ਵਿੱਚੋਂ ਟੋਲ ਟੈਕਸਾਂ ਦੇ ਰਾਹੀਂ ਆ ਜਿਹੜਾ ਉਹ ਕੱਢ ਲਿਆ ਗਿਆ। ਤੇ ਤੁਹਾਨੂੰ ਦੱਸ ਦਈਏ ਕਿ ਦੋ ਹਜ਼ਾਰ ਅਠਾਰਾਂ ਉੱਨੀ ਦੇ ਵਿੱਚ ਆ ਜਿਹੜਾ ਟੋਲ ਜੋ ਪ੍ਰਤੀ ਦਿਨ ਕਮਾਈ ਸੀਗੀ ਦੋ ਹਜ਼ਾਰ ਅਠਾਰਾਂ ਉੱਨੀ ਦੇ ਵਿੱਚ ਉਹ ਇੱਕ ਪੁਆਇੰਟ ਇਕਹੱਤਰ ਕਰੋੜ ਰੁਪਈਆ ਸੀਗਾ। ਮਤਲਬ ਸਾਰੇ ਟੋਲਾਂ ਤੋਂ ਪੰਜਾਬ ਦਿਆਂ ਤੋਂ ਇੱਕ ਪੁਆਇੰਟ ਇਕਹੱਤਰ ਕਰੋੜ ਰੁਪਈਆ ਜਿਹੜੇ ਉਹ ਪੰਜਾਬੀਆਂ ਦੀ ਜੇਬ ਦੇ ਵਿੱਚੋਂ ਦੋ ਹਜ਼ਾਰ ਉੱਨੀ ਦੋ ਹਜ਼ਾਰ ਅਠਾਰਾਂ ਉੱਨੀ ਦੇ ਦੌਰਾਨ ਆ ਜਿਹੜੇ ਉਹ ਕੱਢ ਲਏ ਜਾਂਦੇ ਸੀਗੇ। ਪਰ ਜੇਕਰ ਦੇਖੀਏ ਤਾਂ ਦੋ ਹਜ਼ਾਰ ਅਠਾਰਾਂ ਉੱਨੀ ਦੇ ਵਿੱਚ ਛੇ ਸੌ ਪੱਚੀ ਪੁਆਇੰਟ ਤਿਹੱਤਰ ਕਰੋੜ ਰੁਪਈਆ ਜਿਹੜੀ ਉਹ ਸਾਲਾਨਾ ਕਮਾਈ ਹੋਈ ਹੈਗੀ ਆ ਟੋਲਾਂ ਤੋਂ ਤੇ ਉੱਨੀ ਵੀਹ ਦੇ ਵਿੱਚ ਜਿਹੜੀ ਇਹ ਕਮਾਈ ਆ ਜਿਹੜੀ ਉਹ ਛੇ ਸੌ ਉਨਾਨਵੇਂ ਪੁਆਇੰਟ ਪਚਾਸੀ ਰੁਪਏ ਸਾਲਾਨਾ ਹੋਈ ਆ। ਇਸ ਤੋਂ ਬਾਅਦ ਜਿਹੜਾ ਉਹ ਕਿਸਾਨੀ ਮੂਵਮੈਂਟ ਚੱਲਦੀ ਹੈਗੀ ਆ, ਬਹੁਤ ਸਾਰੇ ਟੋਲ ਆ ਜਿਹੜੇ ਕਿਸਾਨਾਂ ਵੱਲੋਂ ਬੰਦ ਕਰ ਦਿੱਤੇ ਜਾਂਦੇ ਹੈਗੇ ਆ। ਤੇ ਪਰ ਤੁਹਾਨੂੰ ਦੱਸ ਦਈਏ ਕਿ ਵੀਹ ਇੱਕੀ ਦੇ ਵਿੱਚ ਦੋ ਸੌ ਬਿਆਸੀ ਪੁਆਇੰਟ ਚੌਦਾਂ ਕਰੋੜ ਰੁਪਏ ਜਿਹੜੀ ਸਾਲਾਨਾ ਕਮਾਈ ਰਹੀ ਹੈਗੀ ਟੋਲਾਂ ਦੀ। ਇੱਕੀ ਬਾਈ ਦੇ ਵਿੱਚ ਆ ਜਿਹੜੀ ਉਹ ਦੋ ਸੌ ਤਰਾਨਵੇਂ ਪੁਆਇੰਟ ਸੰਤਾਲੀ ਕਰੋੜ ਰੁਪਈਆ ਸਾਲਾਨਾ ਕਮਾਈ ਰਹੀ ਹੈਗੀ ਆ। ਇਸ ਤੋਂ ਬਾਅਦ ਆ ਜਿਹੜਾ ਕਿਸਾਨੀ ਅੰਦੋਲਨ ਸਮਾਪਤ ਹੋਇਆ ਤੇ ਵੀਹ ਸੌ ਬਾਈ ਤੇਈ ਦੇ ਵਿੱਚ ਇੱਕੇ ਦਮ ਇਸ ਕਮਾਈ ਦੇ ਵਿੱਚ ਜਿਹੜਾ ਵਾਧਾ ਹੋਇਆ ਹੈਗਾ ਤੇ ਉਹ ਕਮਾਈ ਆ ਜਿਹੜੀ ਗਿਆਰਾਂ ਸੌ ਅਠਾਸੀ ਪੁਆਇੰਟ ਅਠਾਰਾਂ ਰੁਪਈਏ ਆ ਜਿਹੜੀ ਵੱਧ ਕੇ ਹੋ ਗਈ। ਇਸ ਤੋਂ ਬਾਅਦ ਜੇਕਰ ਤੇਈ ਚੌਵੀ ਦਾ ਡਾਟਾ ਦੇਖਣਾ ਹੋਵੇ ਤਾਂ ਤੇਈ ਚੌਵੀ ਦੇ ਸਾਲ ਦੇ ਦੌਰਾਨ ਆ ਜਿਹੜਾ ਚੌਦਾਂ ਸੌ ਇਕਾਨਵੇਂ ਪੁਆਇੰਟ ਤਰਾਨਵੇਂ ਕਰੋੜ ਰੁਪਈਆ ਜਿਹੜੀ ਪੰਜਾਬੀਆਂ ਦੀ ਜੇਬ ਦੇ ਵਿੱਚੋਂ ਟੋਲ ਖਰਚਾ ਜਿਹੜਾ ਟੋਲ ਟੈਕਸ ਆ ਜਿਹੜਾ ਉਹ ਕੱਢ ਲਿਆ ਗਿਆ, ਪੰਜਾਬੀਆਂ ਦੀ ਜੇਬ ਦੇ ਉੱਤੇ ਜਿਹੜਾ ਇਹ ਬੋਝ ਪਾਇਆ ਗਿਆ। ਮਾਨ ਸਰਕਾਰ ਨੇ ਕਿਹਾ ਸੀਗਾ ਕਿ ਅਸੀਂ ਉਣੱਤਰ ਲੱਖ ਦੀ ਰਾਹਤ ਆ ਜਿਹੜੀ ਉਹ ਲੋਕਾਂ ਨੂੰ ਦਵਾਈ, ਕਿਉਂਕਿ ਨਜਾਇਜ਼ ਟੋਲ ਆ ਜਿਹੜੇ ਉਹ ਬੰਦ ਕੀਤੇ ਹੈਗੇ। ਪਰ ਤੁਹਾਨੂੰ ਦੱਸ ਦਈਏ ਹਜੇ ਵੀ ਬਹੁਤ ਸਾਰੇ ਕੌਮੀ ਮਾਰਗਾਂ ਦੇ ਉੱਤੇ ਟੋਲ ਲੱਗ ਰਹੇ ਹੈਗੇ ਆ। ਪੰਜਾਬ ਦੇ ਵਿੱਚ ਨਵੀਆਂ ਸੜਕਾਂ ਦਾ ਜਾਲ ਵਿਸ ਰਿਹਾ ਹੈਗਾ, ਪੰਜਾਬੀਆਂ ਦੀਆਂ ਜ਼ਮੀਨਾਂ ਉਸ ਵਾਸਤੇ ਐਕਵਾਇਰ ਕੀਤੀਆਂ ਜਾ ਰਹੀਆਂ ਤੇ ਲੋਕਾਂ ਦੇ ਟੈਕਸ ਦੇ ਨਾਲ ਆ ਜਿਹੜਾ ਇਹ ਸਾਰਾ ਕੁਝ ਕੀਤਾ ਜਾ ਰਿਹਾ। ਪਰ ਦੁਬਾਰਾ ਤੋਂ ਫੇਰ ਇਹਨਾਂ ਹੀ ਸੜਕਾਂ ਦੇ ਉੱਤੇ ਤੁਰਨ ਦੇ ਲਈ ਆ ਜਿਹੜਾ ਨਵੇਂ ਟੋਲ ਲੱਗਣਗੇ ਤੇ ਨਵਾਂ ਜਿਹੜਾ ਨਵੇਂ ਤਰ੍ਹਾਂ ਦਾ ਜਿਹੜਾ ਬੋਝ ਆ ਜਿਹੜਾ ਦੁਬਾਰਾ ਤੋਂ ਫੇਰ ਵਧੂਗਾ। ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਦੀ ਜਿਹੜੀ ਗਿਣਤੀ ਹੈਗੀ ਇਸ ਇਹਨਾਂ ਅੰਕੜਿਆਂ ਦੀ ਉਹ ਜਿਹੜੀ ਵਧਣੀ ਹੈਗੀ, ਕਿਉਂਕਿ ਟੋਲ ਆ ਜਿਹੜੇ ਉਹ ਲਗਾਤਾਰ ਵਧ ਰਹੇ ਹੈਗੇ। ਬਾਕੀ ਤੁਹਾਨੂੰ ਦੱਸ ਦਈਏ ਕਿ ਟੋਲ ਆ ਜਿਹੜਾ ਸਿਰਫ ਫਾਸਟੈਗ ਰਾਹੀਂ ਨਹੀਂ, ਇੱਕ ਨਜਾਇਜ਼ ਲੁੱਟ ਇਹ ਵੀ ਹੈਗੀ ਆ ਕਿ ਧੱਕੇ ਨਾਲ ਲੋਕਾਂ ਦੀ ਗੱਡੀਆਂ ਦੇ ਉੱਤੇ ਫਾਸਟੈਗ ਲਵਾਇਆ ਜਾ ਰਿਹਾ, ਜਿਹਦੇ ਕੋਲੇ ਫਾਸਟੈਗ ਨਹੀਂਗਾ ਉਹਦੇ ਤੋਂ ਚਾਰ ਚਾਰ ਗੁਣਾ ਜਿਹੜੀ ਵੱਧ ਵਸੂਲੀ ਕੀਤੀ ਜਾ ਰਹੀ ਹੈ। ਇਹ ਦਰਅਸਲ ਗੁੰਡਾਗਰਦੀ ਹੈਗੀ ਹੈ। ਬਹੁਤ ਸਾਰੇ ਟੋਲ ਪਲਾਜ਼ਿਆਂ ਦੇ ਉੱਤੇ ਜਿਹੜੀ ਇਸ ਤਰ੍ਹਾਂ ਦੀ ਗੁੰਡਾਗਰਦੀ ਜਿਹੜੀ ਉਹ ਦੇਖਣ ਨੂੰ ਮਿਲਦੀ ਹੈਗੀ ਆ। ਜੇਕਰ ਦੇਖੀਏ ਤਾਂ ਇਹਨਾਂ ਟੋਲ ਪਲਾਜ਼ਿਆਂ ਦੇ ਵਿੱਚ ਸੈਂਤੀਆਂ ਦੇ ਵਿੱਚ ਆ ਜਿਹੜਾ ਸਭ ਤੋਂ ਵੱਧ ਕਮਾਈ ਕਰਨ ਵਾਲਾ ਜੋ ਟੋਲ ਪਲਾਜ਼ਾ ਦੇਖਣ ਨੂੰ ਮਿਲਿਆ ਹੈਗਾ ਇਸ ਰਿਪੋਰਟ ਦੇ ਵਿੱਚ, ਉਹ ਹੈਗਾ ਲਾਡੋਵਾਲ ਦਾ ਟੋਲ ਪਲਾਜ਼ਾ। ਇਸ ਟੋਲ ਪਲਾਜ਼ੇ ਦੇ ਉੱਤੋਂ ਪੰਜ ਸਾਲਾਂ ਦੇ ਦੌਰਾਨ ਆ ਜਿਹੜਾ ਉਹ ਟੋਲ ਕੰਪਨੀਆਂ ਨੇ ਅੱਠ ਸੌ ਅਠੱਤਰ ਪੁਆਇੰਟ ਉਣੱਤਰ ਕਰੋੜ ਰੁਪਏ ਦੀ ਜਿਹੜੀ ਉਹ ਕਮਾਈ ਕੀਤੀ ਆ, ਜੋ ਕਿ ਸਾਰੇ ਟੋਲ ਪਲਾਜ਼ਿਆਂ ਦਾ ਬਾਈ ਪੁਆਇੰਟ ਇਕਵੰਜਾ ਫੀਸਦੀ ਬਣਦਾ ਹੈਗਾ। ਮਤਲਬ ਲਾਡੋਵਾਲ ਟੋਲ ਪਲਾਜ਼ਾ ਜਿਹੜਾ ਉਹ ਸਭ ਤੋਂ ਜ਼ਿਆਦਾ ਪੈਸੇ ਕਮਾਈ ਕਰਨ ਵਾਲਾ ਟੋਲ ਪਲਾਜ਼ਾ ਹੈਗਾ। ਇਸ ਤੋਂ ਬਾਅਦ ਜੀਦੇ ਵਾਲਾ ਟੋਲ ਪਲਾਜ਼ਾ ਜੋ ਕਿ ਬਠਿੰਡੇ ਦੇ ਵਿੱਚ ਪੈਂਦਾ ਹੈਗਾ, ਉਸ ਨੇ ਜਿਹੜੇ ਪੰਜ ਸਾਲਾਂ ਦੇ ਦੌਰਾਨ ਇੱਕ ਰੁਪਿਆ ਜਿਹੜਾ ਇੱਕ ਪੁਆਇੰਟ ਸੋਲਾਂ ਕਰੋੜ ਰੁਪਏ ਦੀ ਕਮਾਈ ਕੀਤੀ ਹੈ ਪੰਜ ਸਾਲਾਂ ਦੇ ਦੌਰਾਨ। ਸੋ ਭਾਵੇਂ ਮਾਨ ਸਰਕਾਰ ਇਹ ਕਹਿ ਰਹੀ ਹੈਗੀ ਕਿ ਲੋਕਾਂ ਦਾ ਵਿਕਾਸ ਹੋ ਰਿਹਾ ਹੈਗਾ, ਲੋਕਾਂ ਦੇ ਲਈ ਸੜਕਾਂ ਬਣ ਰਹੀਆਂ ਹੈਗੀਆਂ, ਪਰ ਅਸਲ ਦੇ ਵਿੱਚ ਸੜਕਾਂ ਪ੍ਰਾਈਵੇਟ ਕੰਪਨੀਆਂ ਦੁਆਰਾ ਬਣਾਈਆਂ ਜਾ ਰਹੀਆਂ। ਕਹਿਣ ਨੂੰ ਸਰਕਾਰ ਸਰਕਾਰੀ ਹੈਗੀ ਆ, ਪਰ ਜੋ ਸੜਕਾਂ ਜੋ ਰੋਡ ਬਣਾਏ ਜਾ ਰਹੇ ਹੈਗੇ, ਜੋ ਕੌਮੀ ਮਾਰਗ ਬਣਾਏ ਜਾ ਰਹੇ ਹੈਗੇ, ਉਹ ਪ੍ਰਾਈਵੇਟ ਕੰਪਨੀਆਂ ਦੁਆਰਾ ਬਣਾਏ ਜਾ ਰਹੇ ਆ ਤੇ ਪ੍ਰਾਈਵੇਟ ਕੰਪਨੀਆਂ ਜਿਹੜੀਆਂ ਉਹ ਲੋਕਾਂ ਦੀ ਜੇਬ ਦੀ ਜਿਹੜੀ ਪੂਰੇ ਤਕੜੇ ਤਰੀਕੇ ਦੇ ਨਾਲ ਲੁੱਟ ਖਸੁੱਟ ਕਰ ਰਹੀਆਂ ਹੈਗੀਆਂ। ਸੋ ਕਿਤੇ ਨਾ ਕਿਤੇ ਇਸ ਮਾਮਲੇ ਬਾਰੇ ਸੋਚਣ ਦੀ ਜ਼ਰੂਰਤ ਆ। ਸੋ ਇੰਨੀ ਗੱਲਬਾਤ, ਮੈਂ ਬਲਰਾਜ ਮੌੜ, ਤੁਹਾਡਾ ਬਹੁਤ ਬਹੁਤ ਧੰਨਵਾਦ।